ਇਹ ਸਾਰੇ ਟਰੈਕਟਰ ਜਿੰਨੇ ਤੁਸੀਂ ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ, ਜਿੰਨੇ ਤੇ ਮੈਂ ਹੱਥ ਰੱਖੂੰਗਾ, ਇਹ ਸਾਰੇ ਸੌ ਸੌ ਰੁਪਏ ਕਿਲੋ ਵਾਲੇ ਟਰੈਕਟਰ ਆ। ਕਿਸਾਨ ਭਰਾਵੋ, ਹੁਸ਼ਿਆਰਪੁਰ ਦੇ ਵਿੱਚ ਸੌ ਰੁਪਏ ਕਿਲੋ ਵਾਲੇ ਟਰੈਕਟਰ ਆ ਗਏ ਆ ਜੀ। ਤੁਸੀਂ ਬਿਲਕੁਲ ਸਹੀ ਸੁਣਿਆ। ਆਹ ਟਰੈਕਟਰ ਜਿਵੇਂ ਸੋਨਾਲੀਕਾ ਦਾ ਗਾਰਡਨ ਟਰੈਕ ਖੜਾ ਡੀ ਆਈ ਬਾਈ, ਇਹ ਟਰੈਕਟਰ ਤੁਸੀਂ ਵਜਨ ਕਰਾ ਕੇ ਤੋਲ ਕੇ ਸੌ ਰੁਪਏ ਨੂੰ ਕਿਲੋ ਇਹ ਟਰੈਕਟਰ ਲਿਜਾ ਸਕਦੇ ਹੋ। ਇਧਰਲੇ ਪਾਸੇ ਜਿਹੜੇ ਟਰੈਕਟਰ ਦਿਖਾ ਦਿਓ ਬਾਈ, ਨੇੜੇ ਲਿਆਈ ਬਾਈ ਕੈਮਰਾ। ਇਹ ਸਾਰੇ ਟਰੈਕਟਰ ਜਿੰਨੇ ਤੁਸੀਂ ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ, ਜਿੰਨੇ ਤੇ ਮੈਂ ਹੱਥ ਰੱਖੂੰਗਾ, ਇਹ ਸਾਰੇ ਸੌ ਸੌ ਰੁਪਏ ਕਿਲੋ ਵਾਲੇ ਟਰੈਕਟਰ ਆ। ਵਿੱਚ ਵਿੱਚ ਬਹੁਤ ਚੰਗੇ ਟਰੈਕਟਰ ਵੀ ਹੁੰਦੇ ਆ, ਬਹੁਤ ਵਧੀਆ ਹਾਲਤ ਦੇ ਵਿੱਚ ਟਰੈਕਟਰ ਮਿਲ ਜਾਂਦਾ ਤੇ ਬਹੁਤ ਜਾਇਜ਼ ਰੇਟ ਦੇ ਵਿੱਚ ਮਿਲ ਜਾਂਦਾ। ਮਾਰਕੀਟ ਦੇ ਨਾਲੋਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅੱਧੋ ਅੱਧ ਦਾ ਫਰਕ ਪੈ ਜਾਂਦਾ। ਆਹ ਟਰੈਕਟਰ ਆ, ਇਹ ਟਰੈਕਟਰ ਵੀ ਤੁਹਾਨੂੰ ਸੌ ਰੁਪਏ ਨੂੰ ਕਿਲੋ ਮਿਲ ਜਾਣਾ। ਤੁਸੀਂ ਦੇਖ ਲਓ, ਵਿੱਚ ਸੋਨਾਲੀਕਾ ਜ਼ਿਆਦਾ ਖੜਿਆ। ਸੋਲਸ ਕੰਪਨੀ ਦੇ ਵੀ ਇੱਕ ਦੋ ਟਰੈਕਟਰ ਮੈਂ ਤੁਹਾਨੂੰ ਦਿਖਾ ਦੂੰਗਾ। ਇੱਕ ਉਧਰਲੇ ਪਾਸੇ ਬਾਈ ਸੋਨਾਲੀਕਾ ਖੜਾ, ਇਹ ਵੀ ਤੁਹਾਨੂੰ ਇਸੇ ਰੇਟ ਮਿਲ ਜੂਗਾ, ਸੌ ਰੁਪਏ ਨੂੰ ਕਿਲੋ ਤੁਹਾਨੂੰ ਇਹ ਟਰੈਕਟਰ ਮਿਲ ਜਾਣਾ। ਇਹ ਆਪਾਂ ਖੜੇ ਕਿੱਥੇ ਆ, ਇੱਕ ਵਾਰ ਲੋਕੇਸ਼ਨ ਦੀ ਗੱਲ ਕਰੀਏ। ਆਪਾਂ ਇਸ ਟਾਈਮ ਖੜੇ ਆ ਹੁਸ਼ਿਆਰਪੁਰ ਦੇ ਵਿੱਚ। ਹੁਸ਼ਿਆਰਪੁਰ ਦੇ ਵਿੱਚ ਇਹਦੀ ਲੋਕੇਸ਼ਨ ਹੈਗੀ ਹੈ, ਜਦੋਂ ਆਪਾਂ ਫਗਵਾੜੇ ਤੋਂ ਹੁਸ਼ਿਆਰਪੁਰ ਨੂੰ ਆਉਣੇ ਆ, ਫਗਵਾੜੇ ਵਾਲਾ ਸਿੰਗਲ ਰੋਡ ਆ ਜਿਹੜਾ, ਉਹਦੇ ਵਿੱਚ ਜਦੋਂ ਆਪਾਂ ਹੁਸ਼ਿਆਰਪੁਰ ਚ ਐਂਟਰ ਕਰਦੇ ਆ ਤਾਂ ਫੋਕਲ ਪੁਆਇੰਟ ਤੁਸੀਂ ਕਿਸੇ ਤੋਂ ਵੀ ਪੁੱਛ ਲਓ, ਫੋਕਲ ਪੁਆਇੰਟ ਦੇ ਕੋਲੇ ਮਾਰਕੀਟ ਆ ਸਾਰੀ। ਇੱਥੇ ਤੁਹਾਨੂੰ ਇਹ ਤੋਲ ਕੇ ਟਰੈਕਟਰ, ਟਾਇਰ ਸਾਰਾ ਕੁਝ ਮਿਲ ਜੂਗਾ। ਆਹ ਖੜਾ ਟਰੈਕਟਰ, ਇਹ ਵੀ ਸੌ ਰੁਪਏ ਨੂੰ ਕਿਲੋ ਟਰੈਕਟਰ ਮਿਲ ਜੂਗਾ। ਇਹ ਗਾਰਡਨ ਬਾਗਬਾਨੀ ਵਾਲੇ ਟਰੈਕਟਰ ਹੁੰਦੇ ਆ ਜਿਵੇਂ, ਉਹ ਟਰੈਕਟਰ ਆ ਜੀ ਬਾਈ ਗਾਰਡਨ ਟਰੈਕ। ਉਹ ਖੜੇ ਉਧਰਲੇ ਪਾਸੇ, ਵਿੱਚ ਵਿੱਚ ਸੋਨਾਲੀਕਾ ਸਾਰੇ ਟਰੈਕਟਰ ਹੀ ਆ। ਇਹ ਵੀ ਤੁਹਾਨੂੰ ਇਸੇ ਰੇਟ ਸੌ ਰੁਪਏ ਨੂੰ ਕਿਲੋ, ਸੌ ਸੌ ਰੁਪਏ ਨੂੰ ਕਿਲੋ ਟਰੈਕਟਰ ਇਹ ਮਿਲ ਜਾਣੇ ਆ। ਲਓ ਜੀ, ਚੈੱਕ ਕਰੀ ਚਲੋ ਬਾਈ ਵੀਡੀਓ ਤੇ ਤੁਸੀਂ ਇਹ ਲਿਜਾ ਸਕਦੇ ਹੋ ਬਹੁਤ ਜਾਇਜ਼ ਰੇਟ ਦੇ ਵਿੱਚ। ਲਓ ਜੀ, ਆਹ ਦੇਖੋ, ਇਧਰਲੇ ਪਾਸੇ ਸਾਰੇ ਹੀ ਪਏ ਆ ਟਰੈਕਟਰ। ਇਧਰਲੇ ਪਾਸੇ ਦਿਖਾ ਦਿੰਦਾ ਮੈਂ ਤੁਹਾਨੂੰ, ਕਈ ਕਈ ਵਿੱਚੋਂ ਸਪੇਅਰ ਪਾਰਟ ਵੀ ਮਿਲ ਜਾਂਦਾ ਹੋਊ। ਬਾਕੀ ਫੋਨ ਨੰਬਰ ਐਰਕੀ ਦਵਾਂਗੇ ਆਪਾਂ ਇਹਨਾਂ ਦਾ। ਆ ਜਿਵੇਂ ਇੰਜਨ ਕੱਢਿਆ ਪਿਆ, ਆ ਦੇਖੋ, ਇਹਨਾਂ ਨਿਗਾਹ ਮਰਾ ਦੀ ਬਾਈ। ਸਾਰੇ ਆ ਜਿਹੜੇ ਪੰਜ ਸੱਤ ਦਸ ਪੰਦਰਾਂ ਟਰੈਕਟਰ ਖੜੇ ਆ। ਬਾਕੀ ਅੱਗੇ ਟਰੈਕਟਰ ਹੋਰ ਇਹਨਾਂ ਦੇ ਕੋਲੇ ਆਉਣੇ ਆ ਨਵੇਂ, ਉਹਨਾਂ ਦਾ ਵੀ ਆਪਾਂ ਸਾਰਾ ਰਿਵਿਊ ਦੱਸਾਂਗੇ। ਹਜੇ ਫਿਲਹਾਲ ਟਰੈਕਟਰ ਆਏ ਨਹੀਂ ਹੈਗੇ। ਇਹ ਟਰੈਕਟਰ ਤੁਹਾਨੂੰ ਸਾਰੇ ਸੌ ਸੌ ਰੁਪਏ ਨੂੰ ਕਿਲੋ ਮਿਲ ਜਾਣੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਬਾਕੀ ਗੱਲਬਾਤ ਤੁਸੀਂ ਦੇਖ ਲਓ ਹੁਣ, ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਕਰ ਲਓ। ਧੰਨਵਾਦ। ਹਾਂਜੀ।